ਪਿਛਲੇ ਦਿਨਾਂ 'ਚ ਜੈਤੋ ਮੰਡੀ 'ਚ ਸਵੀਟ ਸ਼ਾਪਸ ਤੇ ਕੁਝ ਚੋਰੀਆਂ ਹੋ ਰਹੀਆਂ ਸੀਗੀਆਂ ਰਾਤ ਨੂੰ ਕੰਟੀਨਿਊਸਲੀ, ਕੁਝ ਰਿਪੋਰਟਡ, ਕੁਝ ਅਨਰਿਪੋਰਟਡ। ਉਹ ਚੋਰੀਆਂ ਦੇ ਸੰਬੰਧਿਤ 'ਚ ਅਸੀਂ ਦੋ ਬੰਦੇ ਮੁਖਬਰੀ ਤੇ ਅਰੈਸਟ ਕੀਤੇ ਨੇ। ਉਹ ਦੋ ਬੰਦਿਆਂ ਦਾ ਨਾਂ ਹੈ ਜੀ ਅਮਨ ਏਲੀਅਸ ਅਮਨਾ, ਪੁੱਤਰ ਹੰਸਾ ਸਿੰਘ, ਵਾਸੀ ਛੱਜਕੜਾ ਮੁਹੱਲਾ ਜੈਤੋ, ਤੇ ਦੂਜਾ ਅਰਸ਼ਦੀਪ ਸਿੰਘ ਉਰਫ ਅਰਸ਼, ਵਾਸੀ ਬਾਹਮਣ ਵਾਲਾ ਢਾਬ। ਇਹਨਾਂ ਦੋਨੇ ਬੰਦਿਆਂ ਨੇ ਰਲ ਕੇ ਪਿਛਲੇ ਕੁਝ ਦਿਨਾਂ 'ਚ ਚੋਰੀਆਂ ਕੀਤੀਆਂ ਨੇ। ਕੁਝ ਚੋਰੀਆਂ ਇਹ ਜਿਵੇਂ ਜੱਗੀ ਹਲਵਾਈ, ਬੰਤਾ ਹਲਵਾਈ ਤੇ ਨੇਕਰਾਮ ਹਲਵਾਈ, ਇਹ ਵਾਲੀਆਂ ਚੋਰੀਆਂ ਸਾਡੇ ਕੋਲ ਮੰਨ ਗਏ ਨੇ। ਬਾਕੀ ਪੁੱਛਗਿੱਛ ਜਾਰੀ ਹੈ, ਰਿਕਵਰੀ ਹੋ ਰਹੀ ਹੈ। ਬਾਕੀ ਪ੍ਰੈਸ ਨੂੰ ਦੱਸ ਦਿੱਤਾ ਜਾਏਗਾ ਜੋ ਜੋ ਰਿਕਵਰੀ
ਜਿਹੜੀ ਕੱਲ ਚੋਰੀ ਹੋਈ ਸੀ ਜੱਗੀ ਹਲਵਾਈ ਦੇ, ਉਹ ਬੰਦੇ?
ਉਹ ਵਾਲੇ ਬੰਦੇ ਇਹੀ ਨੇ ਜੀ।
ਹਾਂ, ਕੀ ਕੀ ਬਰਾਮਦ ਹੋਇਆ ਜੀ ਇਹਨਾਂ ਤੋਂ?
ਇਹਨਾਂ ਤੋਂ ਕੁਝ ਕੈਸ਼ 4600 ਹਜੇ ਤੱਕ ਬਰਾਮਦ ਹੋ ਗਿਆ, ਬਾਕੀ ਬਰਾਮਦਗੀ ਹਜੇ ਜਾਰੀ ਹੈ ਜੀ। ਬਾਕੀ ਜੋ ਅੱਗੇ ਕਾਰਵਾਈ ਹੋਊਗੀ, ਉਹ ਪ੍ਰੈਸ ਨੂੰ ਦੱਸ ਦਿੱਤਾ ਜਾਏਗਾ।
ਇਹਨਾਂ ਦਾ ਕੋਈ ਪਹਿਲਾਂ ਵੀ ਮੁਕੱਦਮੇ ਦਰਜ ਹੈ ਜਾਂ ਕਿਸ?
ਜਿਹੜਾ ਅਮਨ ਏਲੀਅਸ ਅਮਨਾ ਹੈ ਜੀ, ਇਹ ਤੇ ਪਹਿਲਾਂ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਦੂਜੇ ਬਾਰੇ ਹਜੇ ਪਤਾ ਕੀਤਾ ਜਾ ਰਿਹਾ ਜੀ, ਅਰਸ਼ਦੀਪ ਬਾਰੇ।
ਤੇ ਸਰ, ਕੋਈ ਇਹ ਵੀ ਪਤਾ ਚੱਲਿਆ ਵੀ ਹਲਵਾਈਆਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਸੀ, ਕਿ ਇਹ ਕੋਈ ਦੁਕਾਨਾਂ ਵਗੈਰਾ ਤੇ ਕੰਮ ਕਰਦੇ ਸੀ ਪਹਿਲਾਂ ਹਲਵਾਈਆਂ ਦੇ ਜੀ?
ਨਹੀਂ ਜੀ, ਉਹ ਵਾਲੀ ਚੀਜ਼ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ ਵੀ ਇਹ ਸਿਰਫ ਹਲਵਾਈਆਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਸੀ ਜਾਂ ਉਹਦੇ ਪਿੱਛੇ ਕੀ ਗੱਲ ਹੈ। ਉਹ ਚੀਜ਼ ਵੀ ਦੁਬਾਰਾ ਦੱਸ ਦਿੱਤੀ ਜਾਏਗੀ ਪ੍ਰੈਸ ਨੂੰ ਵੀ ਕਿਉਂ ਹੋ ਰਿਹਾ ਸੀ।
ਠੀਕ ਹੈ ਸਰ, thank.